ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਹਾਨੂੰ ਸਵੇਰੇ ਜਲਦੀ ਉੱਠਣ ਦੀ ਵੀ ਲੋੜ ਨਹੀਂ, ਪਾਠ ਪੂਜਾ ਵੀ ਕਰਨ ਦੀ ਲੋੜ ਨਹੀਂ, ਕੋਈ ਟੂਣਾ ਟੋਟਕਾ ਵੀ ਨਹੀਂ। ਬਸ ਇਹ ਇੱਕ ਗੁਪਤ ਉਪਾਅ ਤੁਸੀਂ ਕਰ ਲੈਣਾ ਹੈ, ਫਿਰ ਵੇਖਿਓ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਚਮਤਕਾਰ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ ਕਿ ਆਪਣੀ ਜ਼ਿੰਦਗੀ ਦੀਆਂ ਸਾਰੀਆਂ ਹੀ ਦੁੱਖ ਤਕਲੀਫਾਂ ਨੂੰ ਦੂਰ ਕਰਨ ਦੇ ਲਈ, ਆਪਣੀ ਜ਼ਿੰਦਗੀ ਦੀਆਂ ਕਮੀਆਂ ਨੂੰ ਦੂਰ ਕਰਨ ਦੇ ਲਈ ਇੱਕ ਗੁਪਤ ਤਰੀਕਾ, ਇੱਕ ਗੁਪਤ ਉਪਾਅ ਆਪ ਜੀ ਦੇ ਨਾਲ ਸਾਂਝਾ ਕਰਨ ਵਾਲੇ ਹਾਂ। ਇਹਦੇ ਬਾਰੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਬਸ ਚੁੱਪਚਾਪ ਤੁਸੀਂ ਇਹ ਕੰਮ ਕਰ ਲੈਣਾ ਹੈ। ਇਸ ਜਗ੍ਹਾ ਤੇ ਇਹ ਚੀਜ਼ ਰੱਖਣੀ ਸ਼ੁਰੂ ਕਰ ਦੇਣੀ ਹੈ। ਸਾਧ ਸੰਗਤ ਜੀ, ਜਿਸ ਦਿਨ ਤੋਂ ਵੀ ਤੁਸੀਂ ਇਹ ਕੰਮ ਕਰ ਲਿਆ, ਇਹਦੇ ਨਤੀਜੇ ਵੇਖ ਕੇ ਤੁਸੀਂ ਖੁਦ ਹੈਰਾਨ ਹੋ ਜਾਓਗੇ ਤੇ ਨਾਲ ਦੀ ਨਾਲ ਤੁਹਾਨੂੰ ਰਿਜ਼ਲਟ ਮਿਲਦਾ ਜਾਵੇਗਾ। ਇਹਦੇ ਲਈ ਉਡੀਕ ਕਰਨ ਦੀ ਲੋੜ ਨਹੀਂ ਪੈਂਦੀ, ਬਹੁਤ ਛੋਟਾ ਜਿਹਾ ਕੰਮ ਹੈ ਅਤੇ ਇਹ ਛੋਟੇ ਜਿਹੇ ਕੰਮ ਦੇ ਨਾਲ ਸਾਡੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਜਾਵੇਗੀ। ਇਹ ਕੰਮ ਕਰਨ ਦੇ ਲਈ ਸਾਨੂੰ ਕੋਈ ਸਵੇਰੇ ਜਲਦੀ ਨਹੀਂ ਉੱਠਣਾ ਪਵੇਗਾ। ਇਹ ਕੰਮ ਕਰਨ ਦੇ ਲਈ ਕੋਈ ਸਾਨੂੰ ਪਾਠ ਪੂਜਾ ਕਰਨ ਦੀ ਲੋੜ ਨਹੀਂ। ਬਸ ਇਹ ਛੋਟਾ ਜਿਹਾ ਬਦਲਾਵ ਆਪਣੀ ਜ਼ਿੰਦਗੀ ਵਿੱਚ ਕਰਨਾ ਹੈ, ਸਭ ਕੁਝ ਬਦਲ ਜਾਵੇਗਾ। ਜਿਹੜੇ ਭੈਣ ਭਰਾ ਆਖਦੇ ਹਨ ਕਿ ਸਾਡੀ ਜ਼ਿੰਦਗੀ ਵਿੱਚ ਨਿਰਾਸ਼ਾ ਆ ਗਈ ਹੈ, ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਦਲਿੱਦਰ ਨੇ ਡੇਰਾ ਲਾ ਲਿਆ ਹੈ, ਸਾਨੂੰ ਆਪਣੀਆਂ ਦੁੱਖ ਤਕਲੀਫਾਂ ਦੇ ਹੱਲ ਨਹੀਂ ਮਿਲਦੇ, ਜ਼ਿੰਦਗੀ ਦੇ ਵਿੱਚ ਕੋਈ ਰਾਹ ਨਹੀਂ ਮਿਲ ਰਿਹਾ, ਸਭ ਕੁਝ ਠੀਕ ਹੋ ਜਾਵੇਗਾ। ਸਾਰੀਆਂ ਮੁਸ਼ਕਿਲਾਂ ਦੇ ਹੱਲ ਮਿਲ ਜਾਣਗੇ, ਸਾਰੇ ਹੀ ਵਿਗੜੇ ਹੋਏ ਕੰਮ ਫਿਰ ਤੋਂ ਠੀਕ ਹੋਣੇ ਸ਼ੁਰੂ ਹੋ ਜਾਣਗੇ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਇੱਕ ਕੰਮ ਕਰ ਲਿਆ। ਇਹ ਕੰਮ ਕਿਹੜਾ ਕਰਨਾ ਹੈ? ਬਸ ਸਿਰਫ ਤੇ ਸਿਰਫ ਆਪਣੀ ਸੰਗਤ ਬਦਲਣੀ ਹੈ, ਬਾਕੀ ਦੇ ਬਦਲਾਵ ਤੁਹਾਡੀ ਜ਼ਿੰਦਗੀ ਵਿੱਚ ਆਪਣੇ ਆਪ ਹੀ ਹੋ ਜਾਣਗੇ। ਕਿਉਂਕਿ ਸਾਧ ਸੰਗਤ ਜੀ, ਸੰਗਤ ਦੀ ਰੰਗਤ ਬੜੀ ਛੇਤੀ ਚੜ੍ਹਦੀ ਹੈ। ਜੇਕਰ ਤੁਹਾਨੂੰ ਲੱਗਦਾ ਹੈ ਨਾ ਤੁਹਾਡੀ ਜ਼ਿੰਦਗੀ ਵਿੱਚ ਆਲਸ ਦਲਿੱਦਰ ਆ ਗਿਆ ਹੈ, ਨਿਰਾਸ਼ਾ ਆ ਗਈ ਹੈ, ਤਾਂ ਜ਼ਰੂਰ ਤੁਸੀਂ ਨੈਗੇਟਿਵ ਲੋਕਾਂ ਦੀ ਸੰਗਤ ਕਰ ਰਹੇ ਹੋ। ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਹਾਡੇ ਅੰਦਰ ਨੈਗੇਟਿਵ ਐਨਰਜੀ ਆ ਚੁੱਕੀ ਹੈ। ਇਹ ਅੱਜ ਹੀ ਬੰਦ ਕਰ ਦਿਓ। ਪੋਜ਼ੀਟਿਵ ਲੋਕਾਂ ਦੀ ਸੰਗਤ ਕਰੋ ਤੇ ਚੜ੍ਹਦੀ ਕਲਾ ਵਾਲੇ ਲੋਕਾਂ ਦੀ ਸੰਗਤ ਕਰੋ। ਜਿਹੜੇ ਭੈਣ ਭਰਾ ਆਖਦੇ ਹਨ ਕਿ ਸਾਡਾ ਕੰਮ ਕਰਨ ਨੂੰ ਮਨ ਨਹੀਂ ਕਰਦਾ ਜਾਂ ਕੰਮ ਕਰਨ ਵਿੱਚ ਮਨ ਨਹੀਂ ਲੱਗਦਾ, ਅਸੀਂ ਬੁੱਧੋ ਰਿਤੇ ਹੀ ਕੰਮ ਕਰਦੇ ਹਾਂ, ਤਾਂ ਸਾਧ ਸੰਗਤ ਜੀ, ਕੁਝ ਦਿਨ ਮਿਹਨਤੀ ਲੋਕਾਂ ਦੀ ਸੰਗਤ ਕਰਕੇ ਵੇਖੋ, ਚੜ੍ਹਦੀ ਕਲਾ ਵਾਲੇ ਲੋਕਾਂ ਦੀ ਸੰਗਤ ਕਰਕੇ ਵੇਖ ਲੈਣਾ। ਜਿਹੜੇ ਭੈਣ ਭਰਾ ਆਖਦੇ ਹਨ ਨਾਮ ਜਪਣ ਨੂੰ ਦਿਲ ਨਹੀਂ ਕਰਦਾ, ਪਾਠ ਕਰਨ ਨੂੰ ਦਿਲ ਨਹੀਂ ਕਰਦਾ, ਉਹ ਕਿਤੇ ਭਜਨ ਬੰਦਗੀ ਵਾਲੀਆਂ ਰੂਹਾਂ ਦੇ ਨਾਮ ਜਪਣ ਵਾਲੀਆਂ ਰੂਹਾਂ ਦੀ ਸੰਗਤ ਕਰਕੇ ਵੇਖੋ।
ਸਾਧ ਸੰਗਤ ਜੀ, ਸਾਡੀ ਸੰਗਤ ਦਾ ਔਰਾ ਇੰਨਾ ਮਜ਼ਬੂਤ ਹੁੰਦਾ ਹੈ ਕਿ ਆਪਾਂ ਉਹਨਾਂ ਦੇ ਕੋਲ ਜੇਕਰ ਜਾ ਕੇ ਬੈਠ ਜਾਈਏ, ਉਹਨਾਂ ਦਾ ਅਸਰ ਸਾਡੇ ਉੱਤੇ ਹੋਣਾ ਸ਼ੁਰੂ ਹੋ ਜਾਂਦਾ ਹੈ। ਚੜ੍ਹਦੀ ਕਲਾ ਵਾਲੇ ਮਨੁੱਖ ਦੀ ਸੰਗਤ ਕਰਕੇ ਵੇਖਿਓ, ਨਾਮ ਜਪਣ ਵਾਲੇ ਮਨੁੱਖ ਦੀ ਸੰਗਤ ਕਰਕੇ ਵੇਖਿਓ, ਤੁਹਾਡੇ ਅੰਦਰ ਆਪਣੇ ਆਪ ਹੀ ਨਾਮ ਦੀ, ਭਜਨ ਬੰਦਗੀ ਦੀ ਖਿੱਚ ਪੈ ਜਾਵੇਗੀ। ਇਸੇ ਕਰਕੇ ਤਾਂ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਰੋਜ਼-ਰੋਜ਼ ਨਾਮ ਜਪਣ ਲਈ ਕਿਹਾ ਹੈ, ਸਾਧ ਸੰਗਤ ਕਰਨ ਨੂੰ ਕਿਹਾ ਹੈ, ਕਿਉਂਕਿ ਸਾਧ ਸੰਗਤ ਦਾ ਅਸਰ ਬੜੀ ਛੇਤੀ ਹੁੰਦਾ ਹੈ। ਜਿੱਦਾਂ ਦੀਆਂ ਚੀਜ਼ਾਂ ਅਸੀਂ ਵੇਖਦੇ ਹਾਂ, ਪੜ੍ਹਦੇ ਹਾਂ ਜਾਂ ਸੁਣਦੇ ਹਾਂ, ਜਿਨ੍ਹਾਂ ਲੋਕਾਂ ਦੇ ਨਾਲ ਸਾਡਾ ਮਿਲਵਰਤਨ ਜ਼ਿਆਦਾ ਹੁੰਦਾ ਹੈ, ਜ਼ਿਆਦਾ ਉੱਠਦੇ ਹਾਂ, ਬਹਿੰਦੇ ਹਾਂ, ਉਹਨਾਂ ਦੇ ਗੁਣ ਜਾਂ ਔਗਣ ਸਾਡੇ ਵਿੱਚ ਆਉਣੇ ਫਿਰ ਸ਼ੁਰੂ ਹੋ ਜਾਂਦੇ ਹਨ। ਇਹ ਕੁਦਰਤ ਦਾ ਵੀ ਨਿਯਮ ਹੈ। ਜਿਹੜੀ ਚੀਜ਼ ਸਾਡੇ ਚੇਤੇ ਦੇ ਵਿੱਚ ਆ ਜਾਂਦੀ ਹੈ, ਜਿਹਦੇ ਵੱਲ ਅਸੀਂ ਜ਼ਿਆਦਾ ਧਿਆਨ ਦਿੰਦੇ ਹਾਂ, ਉਹਦੇ ਗੁਣ ਜਾਂ ਔਗਣ ਸਾਡੇ ਅੰਦਰ ਉਵੇਂ ਹੀ ਸ਼ੁਰੂ ਹੋ ਜਾਂਦੇ ਹਨ। ਇਸ ਕਰਕੇ ਸਭ ਤੋਂ ਜ਼ਰੂਰੀ ਹੈ ਆਪਣੀ ਸੰਗਤ ਵੱਲ ਧਿਆਨ ਦੇਣਾ ਹੈ। ਜੇ ਨੈਗੇਟਿਵ ਲੋਕਾਂ ਦੀ ਸੰਗਤ ਕਰਾਂਗੇ ਤਾਂ ਨੈਗੇਟਿਵਿਟੀ ਘਰ ਵਿੱਚ ਆ ਜਾਵੇਗੀ ਤੇ ਸਾਨੂੰ ਘੇਰ ਲਵੇਗੀ। ਪੋਜ਼ੀਟਿਵ ਲੋਕਾਂ ਦੀ ਜੇਕਰ ਸੰਗਤ ਕਰਾਂਗੇ, ਚੜ੍ਹਦੀ ਕਲਾ ਵਾਲੇ ਲੋਕਾਂ ਦੀ ਸੰਗਤ ਕਰਾਂਗੇ ਤਾਂ ਸਾਡਾ ਜੀਵਨ ਵੀ ਚੜ੍ਹਦੀ ਕਲਾ ਵਾਲਾ ਬਣ ਜਾਵੇਗਾ। ਅੱਜ ਦੇ ਸਮੇਂ ਵਿੱਚ ਸਾਡੀ ਸੰਗਤ 24 ਘੰਟੇ ਸਾਡੇ ਨਾਲ ਰਹਿੰਦੀ ਹੈ। ਸਾਡੇ ਮੋਬਾਈਲ ਫੋਨ ਦੇ ਰੂਪ 'ਚ ਅਸੀਂ ਜੋ ਚੀਜ਼ਾਂ ਆਪਣੇ ਮੋਬਾਈਲ ਫੋਨ ਦੇ ਵਿੱਚ ਹਰ ਵੇਲੇ ਵੇਖਦੇ ਰਹਿੰਦੇ ਹਾਂ, ਉਹਨਾਂ ਦਾ ਅਸਰ ਸਾਡੇ ਮਨ 'ਤੇ ਹੁੰਦਾ ਹੈ। ਇਸ ਕਰਕੇ ਜੋ ਵੀ ਚੀਜ਼ ਤੁਸੀਂ ਪੜ੍ਹਦੇ ਹੋ, ਸੁਣਦੇ ਹੋ ਜਾਂ ਵੇਖਦੇ ਹੋ, ਜਿਨ੍ਹਾਂ ਵੀ ਲੋਕਾਂ ਦੇ ਨਾਲ ਤੁਹਾਡਾ ਜ਼ਿਆਦਾ ਉੱਠਣਾ ਤੇ ਬੈਠਣਾ ਹੈ, ਉਹਦੀ ਚੋਣ ਸਹੀ ਕਰੋ। ਇਹਦੇ ਲਈ ਤੁਹਾਨੂੰ ਕੋਈ ਰੌਲਾ ਪਾਉਣ ਦੀ ਲੋੜ ਨਹੀਂ ਹੈ। ਤੁਸੀਂ ਚੁੱਪਚਾਪ ਅੱਜ ਤੋਂ ਹੀ ਆਪਣੀ ਸੰਗਤ ਵਿੱਚ ਬਦਲਾਵ ਕਰ ਸਕਦੇ ਹੋ। ਜੇਕਰ ਤੁਹਾਨੂੰ ਲੱਗਦਾ ਹੈ ਨਾ ਕਿ ਤੁਸੀਂ ਕੁਝ ਨੈਗੇਟਿਵ ਲੋਕਾਂ ਦੀ ਸੰਗਤ ਕਰੋਗੇ ਤਾਂ ਥੋੜ੍ਹਾ ਜਿਹਾ ਉਹਨਾਂ ਤੋਂ ਦੂਰੀ ਬਣਾ ਲਓ। ਸਾਡੀ ਸੰਗਤ ਦੇ ਕਰਕੇ ਸਾਡੇ ਵਿੱਚ ਕਈ ਔਗਣ ਆ ਜਾਂਦੇ ਹਨ। ਕਈ ਵਾਰ ਅਸੀਂ ਮਾੜੀ ਸੰਗਤ ਵਿੱਚ ਪੈ ਕੇ ਉਹਨਾਂ ਵੀ ਗੁਨਾਹਾਂ ਨੂੰ ਕਰ ਬੈਠਦੇ ਹਾਂ ਜਿਨ੍ਹਾਂ ਬਾਰੇ ਅਸੀਂ ਕਦੇ ਸੋਚਿਆ ਨਹੀਂ ਹੁੰਦਾ। ਸਾਡੀ ਸੰਗਤ ਹੀ ਸਾਡੇ ਵਿੱਚ ਗੁਣ ਭਰਦੀ ਹੈ ਤੇ ਸਾਡੀ ਸੰਗਤ ਹੀ ਸਾਡੇ ਵਿੱਚ ਔਗਣ ਭਰਦੀ ਹੈ, ਕਿਉਂਕਿ ਜ਼ਿੰਦਗੀ ਦੀ ਨਾਕਾਮਯਾਬੀ ਜਾਂ ਕਾਮਯਾਬੀ ਦਾ ਜ਼ਰੂਰੀ ਹਿੱਸਾ ਹੀ ਸੰਗਤ ਹੈ। ਇਹਦੇ ਵੱਲ ਧਿਆਨ ਦੇਣਾ ਹੈ। ਇਸ ਕਰਕੇ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਰੋਜ਼ ਦਾ ਨਿਤਨੇਮ ਦਿੱਤਾ ਹੈ ਕਿ ਸਵੇਰੇ ਉੱਠਦਿਆਂ ਸਾਰ ਹੀ ਆਪਣੇ ਗੁਰੂ ਦੀ ਸੰਗਤ ਕਰੋ, ਆਪਣੇ ਗੁਰੂ ਦਾ ਗਿਆਨ ਹਾਸਿਲ ਕਰੋ। ਜਿੰਨਾ ਹੀ ਗੁਰੂ ਦਾ ਗਿਆਨ ਸਾਡੇ ਅੰਦਰ ਜਾਵੇਗਾ, ਅਸੀਂ ਨਾਮ ਜਪਾਂਗੇ, ਓਨਾ ਹੀ ਸਾਡਾ ਮਨ ਚੜ੍ਹਦੀ ਕਲਾ ਵਾਲਾ ਬਣ ਜਾਵੇਗਾ। ਜੇਕਰ ਪਾਠ ਕਰਨ ਨੂੰ ਮਨ ਨਹੀਂ ਕਰਦਾ, ਭਜਨ ਬੰਦਗੀ ਕਰਨ ਨੂੰ ਦਿਲ ਨਹੀਂ ਕਰਦਾ, ਤਾਂ ਅੱਜ ਤੋਂ ਹੀ ਗੁਰੂ ਘਰੇ ਜਾਣਾ ਸ਼ੁਰੂ ਕਰ ਦਿਓ।
ਸਿਰਫ ਕੁਝ ਸਮਾਂ ਜਾ ਕੇ ਸਾਧ ਸੰਗਤ ਵਿੱਚ ਬੈਠਣਾ ਹੈ। ਇੱਕ ਤਾਂ ਤੁਹਾਡੇ ਮਨ ਦੀ ਸਾਰੀ ਬੇਚੈਨੀ ਦੂਰ ਹੋ ਜਾਵੇਗੀ, ਮਨ ਦੀ ਉਦਾਸੀ ਦੂਰ ਹੋਵੇਗੀ ਤੇ ਜੋ ਪਰੇਸ਼ਾਨੀਆਂ, ਚਿੰਤਾਵਾਂ ਤੁਹਾਨੂੰ ਲੱਗਦਾ ਹੈ ਨਾ ਕਿ ਇਹ ਦੂਰ ਨਹੀਂ ਹੋ ਸਕਦੀਆਂ, ਇਹਨਾਂ ਦੇ ਹੱਲ ਨਹੀਂ ਮਿਲ ਸਕਦੇ, ਤੁਸੀਂ ਜਦੋਂ ਆਪਣੇ ਗੁਰੂ ਦੀ ਗੋਦ ਵਿੱਚ ਜਾ ਕੇ ਬੈਠੋਗੇ, ਗੁਰੂ ਦੀ ਹਜ਼ੂਰੀ ਵਿੱਚ ਜਾ ਕੇ ਬੈਠੋਗੇ, ਨਾਮ ਜਪਣ ਵਾਲੀਆਂ ਰੂਹਾਂ ਦਾ ਸੰਗ ਕਰੋਗੇ, ਇਹ ਮੁਸ਼ਕਿਲਾਂ ਪਰੇਸ਼ਾਨੀਆਂ ਆਪਣੇ ਆਪ ਹੀ ਦੂਰ ਹੋ ਜਾਣਗੀਆਂ। ਤੁਹਾਨੂੰ ਪਰੇਸ਼ਾਨੀਆਂ ਛੋਟੀਆਂ ਨਜ਼ਰ ਆਉਣਗੀਆਂ, ਇਹਨਾਂ ਦਾ ਹਾਜ਼ਰ ਵੀ ਸਾਫ਼ ਸਪਸ਼ਟ ਨਜ਼ਰ ਵਿੱਚ ਆ ਜਾਵੇਗਾ। ਕਿਉਂਕਿ ਸਾਧ ਸੰਗਤ ਜੀ, ਜਦੋਂ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਦਾ ਹੈ, ਇਹਦੀ ਸਾਰੀ ਫਿਰ ਨੈਗੇਟਿਵਿਟੀ, ਇਹਦੀ ਸਾਰੀ ਫਿਰ ਮਨ ਦੀ ਮੈਲ ਦੂਰ ਹੋ ਜਾਂਦੀ ਹੈ। ਸੋ ਇਸ ਕਰਕੇ ਸਾਨੂੰ ਹਰ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਦੇ ਨਾਮ ਤੋਂ ਕਰਨੀ ਚਾਹੀਦੀ ਹੈ, ਗੁਰੂ ਦੇ ਗਿਆਨ ਤੋਂ ਕਰਨੀ ਚਾਹੀਦੀ ਹੈ। ਸਵੇਰੇ ਉੱਠਦਿਆਂ ਸਾਰ ਹੀ ਗੁਰੂ ਦਾ ਗਿਆਨ ਅੰਦਰ ਆ ਜਾਵੇਗਾ, ਸਾਡਾ ਮਨ ਪਵਿੱਤਰ ਹੋ ਜਾਵੇਗਾ। ਜਦੋਂ ਵੀ ਕੋਈ ਕੰਮਕਾਰ ਕਰਨਾ ਹੋਵੇ, ਸ਼ੁਰੂਆਤ ਕਰਨੀ ਹੋਵੇ, ਸਭ ਤੋਂ ਪਹਿਲਾਂ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ। ਆਪਣੇ ਗੁਰੂ ਦੀ ਆਗਿਆ ਲੈ ਕੇ, ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਲੈ ਕੇ ਹਰ ਕੰਮ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਫਿਰ ਆਪਣੇ ਆਪ ਹੀ ਸਾਡੇ ਮਨ ਅੰਦਰ ਵਿਸ਼ਵਾਸ ਭਰ ਜਾਂਦਾ ਹੈ, ਚੜ੍ਹਦੀ ਕਲਾ ਆ ਜਾਂਦੀ ਹੈ। ਗੁਰੂ ਦਾ ਗਿਆਨ ਤੇ ਗੁਰੂ ਦਾ ਧਿਆਨ ਹੀ ਸਾਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਵੇਗਾ। ਸੋ ਆਪਣੇ ਦਿਨ ਦੀ ਸ਼ੁਰੂਆਤ ਭਜਨ ਬੰਦਗੀ ਤੋਂ ਕਰਨੀ ਚਾਹੀਦੀ ਹੈ। ਜਿਨ੍ਹਾਂ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਉਹ ਜਦੋਂ ਵੀ ਉੱਠਦੇ ਹਨ ਜਾਂ ਪੂਰੇ ਦਿਨ ਵਿੱਚ ਕਿਸੇ ਵੀ ਵੇਲੇ ਗੁਰਬਾਣੀ ਦਾ ਪਾਠ ਕਰ ਸਕਦੇ ਹਨ, ਗੁਰਬਾਣੀ ਦਾ ਅਰਥ ਸਮਝ ਸਕਦੇ ਹਨ। ਗੁਰੂ ਸਾਹਿਬ ਜੀ ਦੇ ਜੀਵਨ ਬਾਰੇ ਪੜ੍ਹੋ, ਸੁਣੋ, ਤੁਹਾਡੇ ਜੀਵਨ ਵਿੱਚ ਆਪਣੇ ਆਪ ਹੀ ਬਦਲਾਵ ਆ ਜਾਵੇਗਾ। ਜਿਹੜੇ ਭੈਣ ਭਰਾ ਆਖ ਦਿੰਦੇ ਹਨ ਜੀ ਭਜਨ ਬੰਦਗੀ ਕਰਨ ਵਾਲਿਆਂ ਨੂੰ ਮਨ ਨਹੀਂ ਕਰਦਾ, ਜਿਹੜੇ ਭੈਣ ਭਰਾ ਆਖ ਦਿੰਦੇ ਹਨ ਜੀ ਭਜਨ ਬੰਦਗੀ ਕਰਨ ਨੂੰ ਬਿਲਕੁਲ ਮਨ ਨਹੀਂ ਕਰਦਾ, ਪਾਠ ਕਰਨ ਬੈਠਦੇ ਹਾਂ, ਪਾਠ ਕਰਨ ਵਿੱਚ ਮਨ ਨਹੀਂ ਲੱਗਦਾ। ਮਹਾਂਪੁਰਖ ਜੀ ਆਖਦੇ ਹਨ ਕਿ ਕੁਝ ਦਿਨ ਨਾਮ ਜਪਣ ਦੀ ਸਾਧ ਸੰਗਤ ਕਰੋ, ਜੋ ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਹਨ ਉਹਨਾਂ ਦੇ ਕੋਲ ਜਾ ਕੇ ਬੈਠੋ, ਤੁਹਾਡੇ ਅੰਦਰ ਵੀ ਆਪਣੇ ਆਪ ਨਾਮ ਭਜਨ ਬੰਦਗੀ ਦੀ ਖਿੱਚ ਪੈਣੀ ਸ਼ੁਰੂ ਹੋ ਜਾਵੇਗੀ। ਜੇ ਕਿਤੇ ਨਹੀਂ ਜਾ ਸਕਦੇ, ਆਪਣੇ ਮੋਬਾਈਲ ਫੋਨ ਦੀ ਸਹੀ ਵਰਤੋਂ ਕਰੋ। ਮੋਬਾਈਲ ਦੇ ਵਿੱਚ ਜਦੋਂ ਚਾਹੋ ਜਿਸ ਵੀ ਗੁਰੂ ਸਾਹਿਬਾਨ ਦੀ ਜੀਵਨ ਸਾਖੀ ਬਾਰੇ ਪੜ੍ਹਨਾ ਸ਼ੁਰੂ ਕਰ ਦਿਓ। ਸਭ ਜਾਣਕਾਰੀ ਤੁਹਾਡੇ ਤਾਂ ਹੱਥ ਵਿੱਚ ਹੈ। ਜਦੋਂ ਵੀ ਤੁਹਾਡੇ ਕੋਲ ਸਮਾਂ ਹੁੰਦਾ ਹੈ, ਇੱਧਰ ਉੱਧਰ ਗੱਲਾਂ ਕਰਨ ਦੀ ਬਜਾਏ, ਤੁਸੀਂ ਰੀਲਾਂ ਵੇਖਣ ਦੀ ਬਜਾਏ ਗੁਰੂ ਸਾਹਿਬਾਨ ਦੇ ਜੀਵਨ ਬਾਰੇ ਪੜ੍ਹਨਾ ਜਾਂ ਸੁਣਨਾ ਸ਼ੁਰੂ ਕਰ ਦਿਓ। ਗੁਰੂ ਸਾਹਿਬਾਨਾਂ ਦੇ ਜੀਵਨ ਬਾਰੇ ਪੜ੍ਹਿਆ ਕਰੋ, ਗੁਰੂ ਇਤਿਹਾਸ ਦੀਆਂ ਸਾਖੀਆਂ ਪੜ੍ਹ ਲਓ, ਸੁਣ ਲਓ ਕਿ ਵੇਖਣਾ ਕਿੰਨਾ ਫਰਕ ਪੈ ਜਾਵੇਗਾ।
ਮਹਾਂਪੁਰਖ ਜੀ ਆਖਦੇ ਹਨ, ਬਸ ਇੱਕ ਵਾਰ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਹੀ ਕਰਨੀ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ, ਕਿ ਮੈਂ ਆਪ ਜੀ ਦਾ ਨਾਮ ਜਪਣਾ ਚਾਹੁੰਦਾ ਹਾਂ, ਗੁਰਬਾਣੀ ਦਾ ਪਾਠ ਕਰਨਾ ਚਾਹੁੰਦਾ ਹਾਂ ਜਾਂ ਕਰਨਾ ਚਾਹੁੰਦੀ ਹਾਂ, ਮੇਰੇ ਤੇ ਕਿਰਪਾ ਕਰਿਓ। ਤਾਂ ਵੇਖਣਾ ਤੁਹਾਡੀ ਇਹ ਅਰਦਾਸ ਬੇਨਤੀ ਨਹੀਂ, ਤੁਹਾਡਾ ਬੇੜਾ ਪਾਰ ਹੋ ਜਾਵੇਗਾ। ਉਹਨਾਂ ਦੇ ਨਾਮ ਆਪੇ ਹੀ ਜਪਣਾ ਸ਼ੁਰੂ ਕਰ ਦੇਣਾ ਹੈ। ਸੋ ਸ਼ੁਰੂਆਤ ਤਾਂ ਕਰੀਏ। ਕਦੇ ਵੀ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਘਬਰਾਉਣਾ ਨਹੀਂ ਚਾਹੀਦਾ, ਕਿਉਂਕਿ ਸਾਧ ਸੰਗਤ ਜੀ, ਦੁਨੀਆ ਵਿੱਚ ਇੱਦਾਂ ਦਾ ਕੋਈ ਸਵਾਲ ਨਹੀਂ ਜਿਹਦਾ ਸਾਨੂੰ ਜਵਾਬ ਨਾ ਮਿਲੇ। ਦੁਨੀਆ ਵਿੱਚ ਐਸੀ ਕੋਈ ਮੁਸ਼ਕਿਲ ਤੇ ਪਰੇਸ਼ਾਨੀ ਨਹੀਂ ਜਿਹਦਾ ਸਾਡੇ ਕੋਲ ਹੱਲ ਨਾ ਹੋਵੇ। ਅਸੀਂ ਹੀ ਜ਼ਿਆਦਾ ਘਬਰਾ ਜਾਂਦੇ ਹਾਂ, ਪਰ ਜਦੋਂ ਅਸੀਂ ਗੁਰੂ ਚਰਨਾਂ ਨਾਲ ਜੁੜਦੇ ਹਾਂ ਤਾਂ ਸਾਡੇ ਮਨ ਦੀ ਘਬਰਾਹਟ ਫਿਰ ਦੂਰ ਹੋ ਜਾਂਦੀ ਹੈ, ਸਾਡੇ ਮਨ ਦਾ ਕਾਹਲਾਪਣ ਦੂਰ ਹੋ ਜਾਂਦਾ ਹੈ, ਸਾਡਾ ਮਨ ਚੜ੍ਹਦੀ ਕਲਾ ਵਾਲਾ ਬਣ ਸਕਦਾ ਹੈ, ਜੇਕਰ ਅਸੀਂ ਇਹ ਛੋਟੀਆਂ-ਛੋਟੀਆਂ ਕੋਸ਼ਿਸ਼ਾਂ ਜ਼ਰੂਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।